ਆ ਦੇਖੋ ਜੀ, ਜਿਹੜੇ ਬਿਸਕੁਟ ਬਣਾਉਂਦੇ ਹੁੰਦੇ ਆ ਨਾ ਕਿ ਛੋਟੇ ਹੁੰਦੇ ਸੀ ਉਦੋਂ ਉਹਦੇ ਕੰਮ ਕਰਦੇ ਹੁੰਦੇ ਸੀ। ਆਹ ਟਿੱਕੀ ਹੁੰਦੀ ਸੀ ਇੱਕ ਲਾਸਟ ਤੱਕ ਜਾਂ ਦੋ ਟਿੱਕੀਆਂ ਹੁੰਦੀਆਂ ਸੀਗੀਆਂ ਬਣਾਈਆਂ ਹੋਈਆਂ, ਇਹਦੇ ਪਿੱਛੇ ਲੜਦੇ ਹੁੰਦੇ ਸੀ, ਮੈਂ ਲੈਣੀ ਆ, ਮੈਂ ਲੈਣੀ ਆ, ਮੈਂ ਲੈਣੀ ਆ, ਲੜ ਪੈਂਦੇ
ਇਹ ਜੇਲ੍ਹ 'ਚ ਵੱਜਦੇ ਹੁੰਦੇ ਸੀ ਇਹ।
ਇਹ ਮਗਰੋਂ ਜਿਹੜਾ ਬਚ ਜਾਂਦਾ।
ਸੀ। ਸਾਰੇ ਬਿਸਕੁਟ ਛੱਡ ਦਿੰਦੇ ਸੀ ਪਰ ਆਹ ਟਿੱਕੀ ਪਿੱਛੇ ਲੜ ਪੈਂਦੇ ਸੀ ਸਾਰੇ ਜਾਣੇ ਵੀ ਇਹ ਮੈਂ ਲੈਣੀ ਆ।
ਆੜੂ ਲੱਗੇ ਹੀ ਬਹੁਤ ਹੋਏ ਆ ਨਾ, ਗੁੱਛੇ ਹੀ ਆ।
ਬਹੁਤ ਸਹੀ ਗੱਲ ਆ। ਮੈਂ ਆਖਿਆ ਸੀ, ਮੈਂ ਕਿਹਾ ਜੇ ਮੇਰਾ ਗੇੜਾ ਵੱਜ ਗਿਆ ਰੱਖ ਲਿਓ ਮੇਰੇ ਜੋਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰੇ ਜਾਣੇ ਵਧੀਆ ਹੋਵੋਗੇ। ਤੇ ਸਵੇਰਾ ਹੋ ਗਿਆ ਸੀਗਾ, ਹਜੇ ਉੱਠ ਕੇ ਚਾਹ ਹੀ ਪੀਤੀ ਆ ਸਵੇਰ ਵਾਲੀ, ਹੋਰ ਕੁਛ ਨਹੀਂ ਕੀਤਾ। ਪਿੱਛੇ ਆਈ ਸੀ ਮੰਮੀ ਕੱਪੜੇ ਸੁੱਕਣੇ ਪਾਉਣ ਲੱਗੇ ਹੋਏ ਨੇ ਅੰਦਰ, ਤੇ ਘਾਹ ਦੀ ਪੂਰੀ ਕਟਿੰਗ ਕੀਤੀ ਪਈ ਐ ਐਤਕੀ ਇਹਨਾਂ ਨੇ ਸਾਰੇ ਪਾਸਿਆਂ ਤੋਂ। ਤੇ ਤੋਰੀਆਂ ਲੱਗੀਆਂ ਹੋਈਆਂ ਨੇ, ਸਾਡੇ ਨੀ ਲੱਗੀਆਂ ਤੋਰੀਆਂ, ਤੁਹਾਡੇ ਤਾਂ ਲੱਗੀਆਂ ਹੋਈਆਂ ਨਾ ਇੱਧਰ। ਇੱਧਰ ਆੜੂ ਦੇਖੋ ਜੀ, ਆੜੂ ਭਰੇ ਪਏ ਆ ਹਜੇ। ਮੰਮੀ ਕਿੰਨੇ ਤੋੜ ਲਿਆ ਆੜੂ, ਲੱਗੇ ਕਿੰਨੇ ਆ ਹਨਾ ਆੜੂ, ਹਣੇ ਕਿੰਨੇ ਤੋੜ ਲਏ। ਥੋੜੀ ਤੋਰੀ ਹੋਰ ਵੀ ਲੱਗੀ ਹੋਊਗੀ, ਇੱਕ ਦੱਸਦੀਆਂ ਨਹੀਂ ਹੈਗੀਆਂ, ਦੋ ਦਿਨ ਤਾਂ ਇਹ ਲੱਗੀਆਂ ਪਈਆਂ ਨੇ। ਤੁਹਾਡੇ ਲੱਗਣ ਲੱਗ ਗਈਆਂ, ਵਧੀਆ ਹੋ ਗਿਆ। ਨਹੀਂ ਹਜੇ ਕਿਸੇ ਤੇ ਲੱਗਣ ਲੱਗੀਆਂ ਨਹੀਂ ਹੈਗੀਆਂ। ਉਹ ਕੰਧ ਪਰ ਬੇਲ ਉੱਥੋਂ ਕਿਵੇਂ ਤੋੜਿਆ ਕਰਾਂਗੇ?
ਉਹ ਪੌੜੀ ਲਾ ਲਓ।
ਲੈ ਪਹਿਲਾਂ ਸੱਪ ਲੜ ਜੇ ਥੱਲੇ।
ਸੱਪ ਇੰਨਾ ਚਿਰ ਖੜਦਾ ਨਹੀਂ।
ਕੱਪੜੇ ਆਏ ਰਹੇ ਸੁੱਕਣੇ ਪਾਉਣ ਲੱਗੀ।
ਮੈਂ ਤਾਂ ਕੰਮ ਨੂੰ ਬੜੀ ਧੁੱਪ ਚੜ ਜਾਂਦੀ ਹੈ।
ਅੱਛਾ, ਤੋਤੇ ਕਦੋਂ ਸੀ ਰਾਤ?
ਰਾਤ ਮਸ਼ੀਨ ਚ ਪਾ ਕੇ ਸੀ ਹੁਣ।
ਇਹ ਵਰਦੀ ਪਾਉਣੀ ਹੈ ਮੈਂ ਹੁਣ। ਲਓ ਜੀ, ਮੰਮੀ ਹੁਣ ਪੋਚਾ ਲਾਉਣ ਲੱਗ ਗਏ ਬਾਹਰ। ਭਾਬੀ ਦੀ ਜਾੜ ਦੁਖਦੀ ਆ
ਜਾੜ ਦੁਖਦੀ ਕਰਕੇ ਤਾਂ ਮੈਂ ਲੱਗੀ ਆ। ਮੈਂ ਕਿਹਾ ਬਾਹਲੀ ਜਾੜ ਦੁਖਦੀ ਉਹਦੀ।
ਤੇ ਮੰਮੀ ਕਹਿੰਦੀ ਪੋਚਾ ਪੋਚਾ ਮੈਂ ਲਾ ਦਿੰਦੀ ਆ, ਕਹਿੰਦੀ ਆਟਾ ਗੁੰਨ ਦੋ, ਰੋਟੀ ਫਿਰ ਮੈਂ ਪਕਾ ਦੂੰਗੀ। ਚਲ ਐਂ ਹੁੰਦਾ ਜੀ ਨਾ, ਜੇ ਕੋਈ ਵੀ ਬਿਮਾਰ ਹੋਵੇ, ਹਰੇਕ ਇਨਸਾਨ ਆਪਣੇ ਆਪਣੇ ਵਰਗਾ ਹੀ ਹੁੰਦਾ, ਤੇ ਜਿੰਨਾ ਕੁ ਹੋ ਸਕਦਾ ਉਹਨਾਂ ਕੁ ਨਾਲ ਕਰਵਾਉਣਾ ਵੀ ਚਾਹੀਦਾ।
ਕੰਮ ਕਰਦੇ ਸਨ ਥੱਕਦੇ ਤਾਂ ਦੁਖੇ ਆ।
ਗਰਮੀ ਬਹੁਤ ਆ ਹਨਾ,
ਬਾਹਲੀ ਦਾ ਕੁਛ ਨਾ ਬਸ ਗਰਮੀ ਦੇ ਫੱਟੇ ਚੱਕੇ ਹੋਏ ਆ।
ਪੈਸੇ ਨਾ ਹੀ ਲਵਾਂਦੇ।
ਮੈਂ ਕਿਹਾ ਚੱਲ ਜਵਾਕ ਇੱਥੇ ਖੇਡਣਗੇ, ਲਿਬੜਨ ਜਾ ਕੇ ਆਟੋ ਖੜ ਜਾਣਾ, ਫੇਰ ਲੱਗਦਾ ਨਹੀਂ। ਹੁਣ ਦੋ ਗੱਡੀਆਂ ਖੜੀਆਂ।
ਅਲਫਾਫੇ ਚ ਕੀ ਪਿਆ ਪਰੇ? ਹਾਂਜੀ, ਮੈਂ ਨਹਾ ਲਈ ਸੀਗੀ ਤੇ ਮੰਮੀ ਲੱਗੀ ਆ ਚਾਹ ਬਣਾਉਣ ਇੱਧਰ ਦੁਬਾਰਾ ਵਾਲੀ। ਦੁਬਾਰਾ ਵਾਲੀ ਚਾਹ ਜਿਹੜੀ ਕਿ ਪਿੰਡਾਂ ਦੇ ਵਿੱਚ ਤਕਰੀਬਨ ਅੱਜ ਵੀ ਹਰੇਕ ਦੇ ਘਰ ਬਣਦੀ ਆ ਹਨਾ।
ਚਾਹ ਦੁਬਾਰਾ?
ਦੁਬਾਰਾ ਰੋਟੀ ਤੋਂ ਪਹਿਲਾਂ ਦੁਬਾਰਾ ਬਣਦੀ ਆ।
ਹਾਂ, ਅਸੀਂ ਬਣਾ ਲੈਂਦੇ ਹਾਂ ਸੱਸ ਨੂੰ ਵੀ ਪੋਚੇ ਪਾਚੇ ਲਾ ਕੇ। ਅਸੀਂ ਸੱਸ ਨੂੰ ਵੀ ਪੀਂਦੇ ਹਾਂ ਚਾਹ ਬਣਾ ਕੇ।
ਅੱਗੇ ਵੀ, ਅੱਗੇ ਵੀ
ਅੱਗੇ ਵੀ ਅਸੀਂ ਪੀ ਲੈਂਦੇ ਹਾਂ ਬਾਹਰ ਪਾਰਕ 'ਚ ਬਹਿ ਕੇ ਦੋਨੇ ਜਾਣੀਆਂ। ਮੈਂ ਕਹਿੰਦੀ ਨਹੀਂ ਚਾਹ ਲਿਆ ਘੁੱਟ ਕੁ ਬਣਾ ਕੇ, ਬੰਦਾ ਦੋ ਦੋ ਕੰਮ ਕਰਕੇ।
ਲੈ
ਮੀਂਹ ਪੈ ਕੇ ਕੁਲਵਿੰਦਰ ਵੀ ਬਿੰਦਾ ਆ ਕੇ ਤੂੰ ਕਹ ਚਾਹ ਬਣਾ ਲੂ ਅੱਜ।
ਹੁਣ ਤਾਂ ਗਰਮੀ ਵਾਲੀ ਆ, ਪਰ ਗਰਮੀ 'ਚ ਕਿਹੜਾ ਚਾਹ ਛੱਡੀ ਆਪਾਂ। ਲਓ ਜੀ, ਇਹ ਵੀ ਉੱਠ ਕੇ ਆ ਗਏ ਸੀਗੇ। ਮੰਮੀ ਹੁਣ ਚਾਹ, ਮੰਮੀ ਨੇ ਚਾਹ ਬਣਾ ਲਈ ਸੀ, ਮੰਮੀ ਚਾਹ ਪਾ ਕੇ ਲੈ ਕੇ ਆ ਰਹੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਵੀ ਨਹਾ ਲਈ,
ਹਾਲੇ ਤਾਂ ਨੀਂਦ ਚੜੀ ਪਈ ਹੈਗੀ।
ਮੈਂ ਨਾਲ ਹੀ ਆਹ ਪਾ ਲਿਆ।
ਹਾਲੇ ਪੈ ਲੈਣ ਦੇਣਾ ਸੀ ਮੈਨੂੰ ਹੋਰ ਅੱਧਾ ਘੰਟਾ। 7:30 ਹੀ ਹੋਏ ਨੇ ਹਾਲੇ ਤਾਂ।
ਸਾਡੇ ਹੱਥ ਟਾਈਮ ਗੁਰਸਿੱਖਾਂ ਦਾ ਨਹੀਂ ਹੈਗਾ ਉੱਠਣ ਦਾ। ਆ ਦੇਖੋ, ਇੱਕ ਇੱਥੇ ਨੂਰਪੁਰ ਦੀ ਖਾਸੀਅਤ ਇਹ ਹੈ ਵੀ ਇੱਥੇ ਦਿਨ ਭਰ ਰਾਤ ਬਾਬਾ ਚੱਲੀ ਜਾਂਦਾ। ਉਧਰ ਤਾਂ ਸ਼ਾਮ ਦੇ ਟਾਈਮ ਚੱਲਣਾ, ਸਾਰਾ ਕੀਰਤਨ ਸੁਣਨਾ, ਮਾਮੇ ਨੇ ਕਥਾ ਸੁਣਨੀ ਆ।
ਹਾਂ,
ਇਧਰ ਇਸ ਵੇਲੇ ਮੰਮੇ ਨੇ ਬੰਗਲਾ ਸਾਹਿਬ ਤੋਂ ਸੁਣਨੀ ਆ, ਕਥਾ ਸੁਣਨੀ ਆ, ਕੀਰਤਨ ਸੁਣਨਾ।
ਮਾਮੇ ਲਾਈ ਰੱਖਣਾ ਹਮੇਸ਼ਾ।
ਇਹਨੇ ਪੂਰਾ ਸੁਣਨਾ ਆਪਦਾ। ਇਹਦੇ ਕਰਕੇ ਸਾਰੇ ਘਰ ਦੇ ਵਿੱਚ ਪਰਮਾਤਮਾ ਦਾ ਨਾਮ ਜਿਹੜਾ ਉਹ ਜਪਿਆ ਜਾਂਦਾ, ਕਿਉਂਕਿ ਜਿਹੜੇ ਇਹ ਵੀ ਮੈਂਬਰ ਨੇ ਆਉਂਦੇ ਕਰਦੇ ਨੇ, ਕੰਨਾਂ 'ਚ ਵੀ ਪੈਂਦਾ ਕੁਛ ਨਾ ਕੁਛ। ਤੇ ਕਥਾ ਤੇ ਕੀਰਤਨ ਤਾਂ ਨੇ ਖਜਾਉਣਾ ਹੀ ਨਹੀਂ।
ਆ ਮੱਥਾ ਟੇਕਦਾ ਦੇਖੀ ਆਹ।
ਮੱਥਾ ਟੇਕਣ ਲੱਗਿਆ ਹੋਇਆ ਸੀ ਹੁਣ ਦੇਖੋ, ਜਿਵੇਂ ਵਿਚਾਰੇ ਤਾਂ ਟੇਕਿਆ ਜਾਂਦਾ ਉਵੇਂ ਦੇਖਦਾ। ਦੇਖੋ, ਦੇਖ ਲਿਆ ਮੱਥਾ। ਅਰੇ ਚਾਹ ਵੀ ਆ ਗਈ ਸਾਡੀ। ਮੰਮੀ ਪੀਪਾ ਚੱਕ ਲਈ ਬਿਸਕੁਟਾਂ ਵਾਲਾ।
ਪੀਪਾ ਕਿੱਡਾ ਕਾ ਛੋਟਾ ਜਿਹਾ ਡੱਬਾ।
ਨਹੀਂ, ਪੀਪਾ ਚੋਂ ਕੱਢ ਕੇ ਇਹ ਚ ਪਾ ਲਏ, ਬਸ ਲਾਬੇ ਹੋ ਜਾਂਦੇ ਜੇ ਸਾਰੇ ਖੋਲ ਲਈਏ। ਨਾਲ ਨਮਕੀਨ ਲਿਆਂਦਾ, ਨਾਲ ਚਾਹ। ਪ੍ਰਾਹੁਣੇ ਦਾ ਕੱਪ ਜਿਹੜਾ ਅਲੱਗ ਆਇਆ ਵਾ, ਸਾਡੇ ਅਲੱਗ ਆਏ ਆ।
ਇਹ ਗਰਮ ਵੀ ਕਿਉਂ ਪਿਆ ਇਹ?
ਹਾਂਜੀ,
ਗਰਮ ਕਾਹਤੋਂ ਪਿਆ ਇਹ?
ਗਰਮੀ ਇੰਨੀ ਆ
ਗਰਮੀ ਵਾਲੀ ਆ,
ਇਸ ਚ ਬਾਹਰ ਜਾ ਕੇ ਕਿੰਨਾ ਸੇਕ ਮਾਰਦਾ।
ਬਹੁਤ ਗਰਮ, ਬਹੁਤ ਜ਼ਿਆਦਾ ਗਰਮੀ ਆ, ਸਹੀ ਗੱਲ ਆ।
ਸੇਕ ਮਾਰਦਾ ਸੇਕ।
ਆ ਦੇਖੋ ਜੀ, ਜਿਹੜੇ ਬਿਸਕੁਟ ਬਣਾਉਂਦੇ ਹੁੰਦੇ ਆ ਨਾ ਅੱਗੇ ਛੋਟੇ ਹੁੰਦੇ ਸੀ ਉਦੋਂ, ਉਹਦੇ ਕੰਮ ਕਰਦੇ ਹੁੰਦੇ ਸੀ। ਆਹ ਟਿੱਕੀ ਹੁੰਦੀ ਸੀ ਇੱਕ ਲਾਸਟ ਤੱਕ, ਜਾਂ ਦੋ ਟਿੱਕੀਆਂ ਹੁੰਦੀਆਂ ਸੀਗੀਆਂ ਬਣਾਈਆਂ ਹੋਈਆਂ, ਇਹਦੇ ਪਿੱਛੇ ਲੜਦੇ ਹੁੰਦੇ ਸੀ, ਮੈਂ ਲੈਣੀ ਆ, ਮੈਂ ਲੈਣੀ ਆ, ਮੈਂ ਲੈਣੀ ਆ, ਲੜ ਪੈਂਦੇ
ਇਹ ਖੇਲ ਚ ਵੱਜਦੇ ਹੁੰਦੇ ਸੀ ਇਹ।
ਇਹ ਮਗਰੋਂ ਜਿਹੜਾ ਬਚ ਜਾਂਦਾ।
ਸੀ। ਸਾਰੇ ਬਿਸਕੁਟ ਛੱਡ ਦਿੰਦੇ ਸੀ, ਪਰ ਆਹ ਟਿੱਕੀ ਪਿੱਛੇ ਲੜ ਪੈਂਦੇ ਸੀ ਸਾਰੇ ਜਾਣੇ ਵੀ ਇਹ ਮੈਂ ਲੈਣੀ ਆ। ਖਣੀ ਇਹਦੀ ਕੀ ਖਾਸੀਅਤ ਆ।
ਹੁਣ ਵੀ ਲੜਦੀ ਹਟੀ ਆ ਮੇਰੇ ਨਾਲ।
ਮੰਮੀ ਆ ਕੇ ਰੋਟੀ ਪਕਾਉਣ, ਮੈਂ ਮੰਮੀ ਨੂੰ ਆਖਿਆ, ਮੈਂ ਕਿਹਾ ਮੰਮੀ ਰੋਟੀ ਤੇ ਪਕਾਈ ਜਾਂਦੀ ਆ ਤਾਂ ਫਾਇਦਾ ਕੀ ਹੈ ਨਾ, ਪਹਿਲਾਂ ਦਾਲ ਸਬਜ਼ੀ ਗਰਮ ਧਰ। ਕੀ ਕਿਹਾ ਸੀ ਜਵਾਬ ਦੇਈ?
ਮੈਂ ਕਿਹਾ ਹੁਣ ਮੈਨੂੰ ਨਹੀਂ ਆਉਂਦਾ ਇਹ ਜਿਹਾ ਕੁਛ ਕਰਨਾ ਵੀ।
ਕਹਿੰਦੇ ਮੈਨੂੰ ਤਾਂ ਆਉਂਦਾ ਨਹੀਂ ਬਈ ਦਾਲ ਸਬਜ਼ੀ ਗਰਮ ਧਰਨਾ।
ਮੈਂ ਕਿਹਾ ਅੱਗੇ ਤਾਂ ਚੁੱਲ੍ਹੇ ਤੇ ਹੁੰਦਾ ਸੀ, ਪਹਿਲਾਂ ਸਬਜ਼ੀ ਤੱਤੀ ਕਰ ਲਈ, ਮੈਂ ਕਿਹਾ ਤਵਾ ਧਰ ਕੇ ਚੱਲ। ਹੁਣ ਤਾਂ ਤੁਹਾਡੇ 20 20 ਉਹ ਆ ਮੰਗੇ
20 ਮੰਗੇ ਕਹਦੇ ਆ।
ਵੀ, ਇੱਕ ਸੁੱਕੀ ਸਬਜ਼ੀ, ਕਰੇਲੇ, ਫਿਰ ਉਹ ਦਾਲ, ਵੀ ਹੁਣ ਮੈਂ ਇੰਨਾ ਕੁਛ ਕੀ ਕਰੂੰਗੀ, ਆਪੇ ਕਰੀ ਚੱਲ, ਮੈਂ ਤਾਂ ਰੋਟੀਆਂ ਪਕਾ ਦੂੰ।
ਤੂੰ ਕਿਹਾ ਸੀ ਮੈਨੂੰ ਤਾਂ ਇੰਨਾ ਕੁਛ, ਮੈਨੂੰ ਤਾਂ ਦਾਲ ਗਰਮ ਕਰਨੀ ਆਉਂਦੀ ਨਹੀਂ।
ਆਉਂਦੀ ਨਹੀਂ ਮੈਨੂੰ ਤਾਂ ਭਾਈ, ਸੱਚੀ ਗੱਲ ਆ।
ਇਹ ਤਾਂ ਜਵਾਬ ਨਹੀਂ ਹੋਇਆ।
ਜਿਹੜੀ ਗੱਲ ਸੱਚੀ ਸੀ ਮੈਂ ਸੱਚੀ ਕਹਿਤੀ ਵੀ ਇਹ ਨਹੀਂ ਮੈਨੂੰ ਆਉਂਦੀ।
ਕੀ ਲੈਣਾ ਹੁਣ?
ਹੁਣ ਮੈਂ ਖੁਰਚਣਾ ਭਾਲਦੀ ਆ।
ਹੂੰ ਹੂੰ
ਆ ਪਿਆ ਚਮਚਾ।
ਬਾਜ਼ਾਰ ਕਿੰਨੇ ਖੁੱਲ ਜਾਂਦਾ? 10 ਕੁ ਵਜੇ ਨੂੰ ਖੁੱਲ ਜਾਂਦਾ।
ਹੂੰ
ਬਸ ਫਿਰ ਉਦੋਂ ਨੂੰ ਉਹ ਵੀ ਆਜੂ, ਆਪਾਂ ਵੀ ਤਿਆਰ ਹੋ ਜਾਂਗੇ, 10:30 ਵਜੇ ਤੱਕ ਨਿਕਲ ਜਾਂਗੇ।
ਹੂੰ।
ਅਸੀਂ ਰੋਟੀ ਖਾਣ ਲੱਗ ਗਏ ਸਵੇਰ ਦੀ ਤੇ ਮੈਂ ਜਾ ਕੇ ਆਉਣਾ ਬਾਜ਼ਾਰ ਨੂੰ।
ਆਹ ਨਾ ਮਾਸੀ ਵੀ ਆਉਂਦੀ ਹੈ ਪਮਾਲੀ ਵਾਲੀ, ਛੋਟੀ ਮਾਸੀ, ਰਾਣੀ ਮਾਸੀ ਮੇਰੀ, ਉਹ ਵੀ ਆ ਰਹੀ ਆ। ਤੇ ਉਹਨੇ ਇੱਥੇ ਕਢਵਾਏ ਸੀਗੇ ਬਿਸਕਟ, ਉਹਨੇ ਵੀ ਉਹ ਬਿਸਕਟ ਵੀ ਲੈ ਕੇ ਜਾਊਗੀ ਆਪਦੇ। ਇੱਕ ਸਾਨੂੰ ਕਹਿੰਦੀ ਸਾਡੇ ਆਪਸ ਵਿੱਚ ਅੰਬ ਲੱਗਦੇ ਆ ਨਾ ਦਰਖਤਾਂ ਨੂੰ, ਬਹੁਤ ਜ਼ਿਆਦਾ ਅੰਬਾਂ ਦੇ ਦਰਖਤ ਨੇ, ਪੇੜ ਆ। ਤੇ ਕਹਿੰਦੀ ਸੀਗੀ ਵੀ ਮੈਨੂੰ ਥੋੜੇ ਜਿਹੇ ਅੰਬ ਵੀ ਲਿਆ ਦਿਓ। ਉਹ ਕੱਲ ਸਾਨੂੰ ਨਾ ਕੁਦਰਤ ਕਿੰਨੀ ਹੈ, ਸਾਡੀ ਗੁਆਂਢਣ ਅੰਬ ਦੇ ਗਈ ਸੀਗੀ ਥੋੜੇ ਜਿਹੇ। ਫਿਰ ਮੈਂ ਕਿਹਾ ਮਾਸੀ ਨਾਲੇ ਅੰਬ ਲੈ ਜੀ ਆਪਦੇ, ਤੇ ਮੈਂ ਉਹਨਾਂ ਦੇ ਬਿਸਕੁਟ ਲੈਣ ਆਉਣੇ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਹੋ?
ਵਧੀਆ।
ਬੱਦਲ ਆ ਗਿਆ, ਅੱਜ ਤਾਂ ਠੰਡਾ ਹੋ ਗਿਆ।
ਹੋਰ?
ਆ ਜਾ ਪੁੱਤ, ਵੀਡੀਓ ਤਾਂ ਬਣਦੀ ਪਈ। ਸਤਿ ਸ਼੍ਰੀ ਅਕਾਲ। ਦੇਖ ਲੈ ਕਿੰਨਾ ਬੱਦਲ ਲਿਆਂਦਾ, ਜੇ ਪੈ ਜਾਵੇ ਤਾਂ। ਹਨੇਰਾ ਪਿਆ ਕਹਿੰਦੇ ਅੰਦਰ ਹਨਾ।
ਲਾਈਟਾਂ ਬੰਦ ਮਾਸੀ ਆ ਸਾਹਮਣੇ ਨਹੀਂ ਬੋਲੀ ਜਾਂਦਾ ਸਾਹਮਣੇ।
ਅੱਛਾ ਹਾਂ ਦਿਲਬਾਗ, ਮੀਂਹ ਆ ਗਿਆ ਬਾਹਰ। ਗੁਰਮੇਹਰ ਇੱਥੇ ਬੈਠਾ
ਹਾਂਜੀ।
ਆਓ ਜੀ, ਸਤਿ ਸ਼੍ਰੀ ਅਕਾਲ ਜੀ ਮਾਸੀ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਕਮਲ, ਕਿਵੇਂ ਹੋ? ਵਧੀਆ ਵਧੀਆ।
ਵਧੀਆ ਵਧੀਆ। ਤੁਸੀਂ ਨਾਲ ਤੁਸੀਂ ਮੌਸਮ ਲਿਆਏ ਵਧੀਆ
ਦੇ ਲੋ ਠੰਡਾ ਕਰਤਾ।
ਸਤਿ ਸ਼੍ਰੀ ਅਕਾਲ ਮਾਸੀ।
ਹੈ ਪੂਰਾ।
ਸਤਿ ਸ਼੍ਰੀ ਅਕਾਲ, ਕਿਵੇਂ ਹੋ ਬਲਜਿੰਦਰ?
ਵਧੀਆ ਵਧੀਆ ਮਾਸੀ।
ਠੰਡਾ ਹੋ ਗਿਆ, ਮੀਂਹ ਲਿਆਂਦਾ।
ਵਧੀਆ ਲੱਗਦਾ।
ਅਸੀਂ 4 ਵਜੇ ਨਹਾਤੇ ਬੈਠੇ ਤੁਹਾਡੇ ਹੋਣਾ ਗੱਲ ਤੁਸੀਂ 9 ਵਜੇ ਆਤੇ ਹੋ ਵੀ।
ਲੈ ਨਾ, ਤੁਸੀਂ ਕਹਿੰਦੇ ਸੀ ਕਲੀ ਪਾਈ ਹੋਈ, ਕਲੀ ਤਾਂ ਹੈ ਹੀ ਨਹੀਂ ਕਿਤੇ।
ਉਹ ਮੀਂਹ ਕਰਕੇ ਰੁੜ ਗਈ, ਹਨੇਰੀ ਰੁੜ ਗਈ।
ਆ ਮੀਂਹ ਆ ਗਿਆ, ਹਨੇਰੀ ਹਨੇਰੀ ਲੱਗ ਗਈ ਸਾਰੀ ਗਲੀ।
ਗਲੀ ਤਾਂ ਵਿਛਾਈ ਹੋਈ ਸਾਡੀ ਪਿੰਡੋਂ ਬਾਜ਼ਾਰ ਅੱਗੇ ਗਲੀ ਦਾ ਸੀ।
ਲੈ ਚੱਲ ਆਪਾਂ ਦੇਖਣਾ ਹੀ ਹੁਣ ਵੀ ਪਿੰਡ ਹੈਗੀ ਕਿ ਨਹੀਂ।
4 ਵਜੇ ਲੱਗੇ ਹੋਏ ਆ ਗਲੀ ਵਿਛਾਉਣ ਅਸੀਂ।
ਅਰੇ ਬਹਿ ਜਾਓ ਤੁਸੀਂ ਇੱਧਰ ਬਹਿ ਜਾਓ
ਦੇਖ ਲਓ
ਤੇਰਾ ਸੂਟ ਬੜਾ ਸੋਹਣਾ ਮਾਸੀ,
ਸਾਈਡ ਤੇ ਬਹਿ ਜਾਓ, ਉਰੇ ਬਹਿ ਜਾਓ ਉੱਪਰ।
ਸੋਹਣਾ ਨਾ।
ਰੰਗ ਰੂਪ ਬਹੁਤ ਪਿਆਰਾ।
ਤੇ ਉਹ ਕਮਲ ਪਤਾ ਕੀ ਹੋਇਆ, ਆਉਣਾ ਤਾਂ ਸਾਜਰੇ ਹੀ ਸੀਗਾ, ਤੇਰੇ ਮਾਸੜ ਜੀ ਚਲੇ ਗਏ। ਅੱਜ ਮੌਸਮ ਠੰਡਾ ਸੀ, ਰਿਓ ਪਾਉਣ ਜਾਣਾ, ਪਾਉਣਾ ਤਾਂ ਥੋੜਾ ਜਿਹਾ ਹੀ ਸੀ। ਜਦ ਉੱਥੇ ਦੇਖਿਆ ਮੌਸਮ ਵਧੀਆ ਵਾ, ਕਹਿੰਦੇ ਚੱਲ ਮੈਂ ਦੋ ਗੱਟੂ ਹੋਰ ਪਾ ਦਾਂ, ਤਾਂ ਕਰਕੇ ਵੀ ਛੇਤੀ ਕੰਮ ਨਿਬੜ ਜੂ ਚੱਲ।
ਅੱਛਾ ਅੱਛਾ,
ਤੇ ਨਹੀਂ 7 ਵਜੇ ਆ ਜਾਣਾ ਸੀ, ਫਿਰ 7:30 ਘਰੇ ਆਏ ਫਟਾਫਟ ਆ ਕੇ ਰੋਟੀ ਖਾ ਕੇ ਜਦੀ, ਤੇ ਕਹਿੰਦੇ ਬਸ ਤੂੰ ਹੋਇਆ ਤਿਆਰ ਚੱਲੀਏ, ਛੱਡ ਕੇ ਇੱਥੇ ਮੁੜ ਗਏ ਹੁਣ।
ਮੁੜ ਵੀ ਗਏ।
ਹਾਂ ਬੱਦਲ ਆਉਂਦਾ ਸੀ ਬਹੁਤ। ਤੇ ਫੇਰ ਸੀਗਾ ਉਹ ਦੂਜਾ, ਮੈਂ ਕਿਹਾ ਮੀਂਹ ਨਾ ਆ ਜਾਵੇ ਰਸਤੇ 'ਚ ਤੁਹਾਨੂੰ।
ਰਾਤ 11 ਵਜੇ ਪਏ ਅਸੀਂ, 4 ਵਜੇ ਉੱਠ ਖੜੇ, ਕਹਿੰਦੇ ਸਾਰੇ ਉੱਠ ਕੇ ਨਹਾ ਲਿਓ, ਮੈਂ ਜਲਦੀ ਆ ਜਾਣਾ। ਮੈਂ ਸਾਡੇ
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਵਧੀਆ। ਪਹਿਲਾਂ ਤਾਂ ਜਿਵੇਂ ਮੇਰਾ ਘਰ ਪੱਟਿਆ ਗਿਆ, ਘਰ ਪੱਟਿਆ ਜਾਊ ਪਤਾ ਚੱਲ ਜੂਗਾ।
ਚਲੋ ਬਾਹਰੇ ਆ ਜਾਓ, ਮੌਸਮ ਵਧੀਆ ਅੱਜ।
ਹਾਂਜੀ ਹਾਂ। ਫਿਰ ਉਹਦੀ ਭੈਣ ਗਗਨ ਬਣਾਉਂਦੀ ਸੀ ਵੀਡੀਓ, ਫਿਰ ਉਹਨੇ ਕਿਹਾ, ਕਹਿੰਦੀ ਵੀ ਇੱਕ ਅਮਰਜੀਤ ਪਮਾਲੀ ਤੋਂ।
ਹੂੰ ਹਾਂਜੀ, ਜਿਵੇਂ ਜਿਹੜੇ ਸੋਨੂ ਦੀਦੀ ਆ ਸਾਡੇ bassi family ਵਾਲੇ, ਸੋਨੂ ਦੀਦੀ ਆ ਜਿਹੜੇ, ਤੇ ਉਹਨਾਂ ਨਾਲ ਮੇਰੀ ਵੀ ਗੱਲ ਹੋਈ ਸੀ। ਬਹੁਤ ਨਾਈਸ ਨੇ, ਬਹੁਤ ਨਾਈਸ ਮਤਲਬ ਨੇਚਰ ਦੇ ਨੇ ਉਹ। ਤੇ ਮਾਸੀ ਦੀ ਵੀ ਗੱਲ ਹੋਈ ਸੀ, ਮਾਸੀ ਨੇ ਸੂਟ ਮੰਗਾਏ ਆ ਉਹਨਾਂ ਤੋਂ।
ਹਾਂ ਮੇਰੀ ਵੀ ਹੋਈ ਸੀ।
ਤੇ ਮਾਸੀ ਬੜਾ ਦੇਖਦੇ ਨੇ ਹੁੰਦੇ। ਮਾਸੀ ਨੂੰ ਮੈਂ ਕਿਹਾ, ਮੈਂ ਕਿਹਾ ਮਾਸੀ ਉਹਨਾਂ ਦੀ ਵੀਡੀਓ ਬਹੁਤ ਵਧੀਆ ਹੁੰਦੀ ਤਿੰਨਾਂ ਭੈਣਾਂ ਦੀਆਂ, ਉਹ ਤਿੰਨੇ ਸਿਸਟਰ ਨੂੰ ਵੀਡੀਓ ਪਾਉਂਦੀਆਂ ਨੇ ਤੇ ਉਹਨਾਂ ਦੀਆਂ ਵੀਡੀਓ ਬਹੁਤ ਜ਼ਿਆਦਾ ਸੋਹਣੀਆਂ ਹੁੰਦੀਆਂ, ਮੈਨੂੰ ਤਾਂ ਬਹੁਤ ਪਸੰਦ ਆਉਂਦੀਆਂ ਨੇ, ਹਨਾ ਮਾਸੀ?
ਮੈਨੂੰ ਕਾਟਨ ਦੇ ਸੂਟ ਉਹਨਾਂ ਦੇ ਬਹੁਤ ਪਸੰਦ ਆਏ ਸੀ। ਫਿਰ ਜਦ ਨੂੰ ਉਹਨਾਂ ਨੂੰ ਮੈਂ ਫੋਨ ਕੀਤਾ ਤੇ ਉਹਨਾਂ ਦੇ ਜਦ ਨੂੰ ਸਾਰੇ ਕੱਪੜੇ ਵੀ ਮਤਲਬ ਹੋ ਗਏ ਸੀਗੇ, ਵਿਕ ਗਏ ਸੀ। ਹਾਂ ਸੇਲ ਹੋ ਗਏ ਸੀ।
ਸੇਲ ਹੋ ਗਏ ਸੀ।
ਤੇ ਉਹ ਕਹਿੰਦੇ ਵੀ ਜਿੱਦਣ ਹੁਣ ਕੀਤਾ ਵੀ ਫਿਰ ਤੁਹਾਨੂੰ ਜ਼ਰੂਰ ਪਾਵਾਂਗੇ ਵੀਡੀਓ ਸੂਟਾਂ ਦੀ।
ਅੱਛਾ, ਜੇ ਤੋੜਨੇ ਦੇ ਤੋੜੇ ਤੋੜ ਲੈ, ਮੀਂਹ ਤਾਂ ਆ ਗਿਆ ਕਣੀਆਂ।
ਤੇ ਫਿਰ ਸਾਨੂੰ
ਆ ਗਿਆ। ਹਾਂ, ਮੀਂਹ ਤਾਂ।
ਬਹੁਤ ਵਧੀਆ ਲੱਗਦੇ ਆ ਮੈਨੂੰ ਤਾਂ ਆਪ ਉਹਨਾਂ ਦੀ।
ਚਲੋ ਐ ਫੜੋ ਟੋਕਰੀ, ਮੈਂ ਇੱਥੇ ਪਾਈ ਜਾਊਂ।
ਮੇਰੀ ਗੱਲ ਹੁੰਦੀ ਅਮਨ ਨਾਲ ਵੀ ਤੇ ਸੋਨੂ ਨਾਲ ਵੀ।
ਮੇਰੀ ਅਮਨ ਦੇ ਨਾਲ ਨਹੀਂ ਗੱਲ ਹੋਈ, ਸੋਹਣ ਦੇ ਨਾਲ ਤਾਂ ਹੋਈ ਹੈ।
ਮੰਮੀ ਆੜੂ ਤੋੜਨ ਜਾਂਦੇ ਆ, ਪਿੱਛੇ ਆੜੂ ਲੱਗੇ ਹੋਏ ਇਹਨਾਂ ਦੇ ਬਹੁਤ।
ਅਮਨ ਨਾਲ, ਅਮਨ ਬਾਹਲੀ ਵਧੀਆ ਇਦੋਂ ਵੀ। ਦੇਖ ਲਾ ਬਹੁਤ।
ਹਾਂ, ਅਮਨ ਆਏ ਹਾਸੇ ਵਾਲੇ ਕਢਾਉਂਦੇ ਆ ਉਹ।
ਹਾਂ ਹਾਂ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਤਾਂ ਬਹੁਤ ਵਧੀਆ ਲੱਗਦੀ ਆ ਤੁਹਾਡੀ। ਇਹ ਤੋਰੀਆਂ ਨੇ ਕਿੰਨਾ ਸੋਹਣਾ ਕੀਤਾ ਪਿਆ ਉੱਤੇ ਹਨਾ।
ਦੇਖ ਲਾ,
ਤੋਰੀਆਂ ਲੱਗ ਵੀ ਗਈਆਂ।
ਹਾਂ, ਦੇਖ ਲੈ, ਲੈ ਇਹ ਲੱਗੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ।
ਆੜੂ ਲੱਗੇ ਹੀ ਬਹੁਤ ਹੋਏ ਆ ਨਾ, ਗੁੱਛੇ ਹੀ ਆ।
ਬਹੁਤ ਸਹੀ ਗੱਲ ਆ। ਮੈਂ ਆਖਿਆ ਸੀ, ਮੈਂ ਕਿਹਾ ਜੇ ਮੇਰਾ ਗੇੜਾ ਵੱਜ ਗਿਆ ਰੱਖ ਲਿਓ ਮੇਰੇ ਜੋਗੇ।
ਵੱਜ ਗਿਆ ਦੇਖ ਲਓ ਫਿਰ ਬਹਾਨੇ ਨਾਲ ਅੰਬ ਵੀ ਮਿਲ ਗਏ ਨਾਲ।
ਹਾਂ, ਕੁਦਰਤੀ ਵੱਜ ਗਿਆ, ਦੇਖ ਲਓ। ਉਹ ਤਾਂ ਮੈਨੂੰ ਕਮਲ ਆਏ ਹੋ ਗਿਆ, ਚੱਲ ਮੈਂ ਕਿਹਾ ਵੀ ਹੁਣ ਤੂੰ ਵੀ ਬਿਸਕੁਟ ਕਢਾਉਣੇ ਹੀ ਆ ਤੁਹਾਡੇ ਲਈ, ਵੀ ਚੱਲ ਮੈਂ ਵੀ ਕਹਿ ਦਿੰਦੀ ਆ ਉਹਨਾਂ ਨੂੰ।
ਹਾਂ ਹਾਂ,
ਮੈਂ ਕਿਹਾ ਕਿੱਥੇ ਜੋਧਾ ਜਾਊਂਗੀ, ਵੀ ਚੱਲ ਨਾਲੇ ਵੀ ਤੁਹਾਨੂੰ ਮਿਲ ਲਵਾਂਗੇ, ਵੀ ਨਾਲੇ ਚੱਲ ਬਿਸਕੁਟ।
ਹਾਂਜੀ ਹਾਂਜੀ।
ਮੈਂ ਕਿਹਾ ਚੱਲ ਮੈਂ ਭੈਣ ਨੂੰ ਕਹਿ ਦਿੰਦੀ ਆ ਵੀ ਮੇਰੇ ਕਢਾਈ ਦਿਓ, ਨਾਲੇ ਅੰਬ ਲਿਆਉਂਗੀ।
ਨਾਲੇ ਬਿਸਕੁਟ ਲਿਆਉਂਗੇ, ਨਾਲੇ ਆੜੂ ਲਿਆਉਂ, ਨਾਲੇ ਅੰਬ ਲਿਆਉਂ, ਨਾਲੇ ਸੂਟ ਦਿਖਾ ਕੇ ਆਉਂਗਾ ਤਾਂ ਸੋਹਣਾ ਸੋਹਣਾ
ਹਾਂ, ਬਹੁਤ ਵਧੀਆ ਨੇ ਆੜੂ ਹਨਾ।
ਮਿੱਠੇ ਆੜੂ।
ਹਾਂ, ਮੈਂ ਵੀ ਤੋਰੀਆਂ ਦਾ ਬਹੁਤ ਸ਼ੌਂਕ ਆ।
ਇਹਨੇ ਤਾਂ ਨਾ ਲੱਗ ਗਈਆਂ ਤੋਰੀਆਂ ਨੇ ਤਾਂ।
ਹਾਂਜੀ, ਲੱਗੀਆਂ ਹੋਈਆਂ, ਲੱਗੀਆਂ ਹੋਈਆਂ ਕਮਲ। ਆਹ ਦੇ ਕਿੰਨਾ ਲੱਗਿਆ ਹੋਇਆ ਆ ਫਲ।
ਹਾਂ ਹਾਂ, ਸਾਰੇ ਤੋਰੀਆਂ ਵਾਲੇ ਹੀ ਨੇ ਇਹ।
ਹਾਂਜੀ ਹਾਂ,
ਹਾਂ
ਆਹ ਲੱਗੇ ਹੋਏ
ਬਹੁਤ ਸੋਹਣੇ।
ਆਹੋ, ਉਧਰ ਵੀ ਲੱਗੀਆਂ ਨੇ। ਹਾਂ, ਹਾਲੇ ਤਾਂ ਇਹਨਾਂ ਦੇ ਆੜੂ ਨੂੰ ਬਿਮਾਰੀ ਪਈ ਪਈ ਆ।
ਕੱਚੀਆਂ ਕੱਚੀਆਂ ਤੋਰੀਆਂ ਬੜੀਆਂ ਸਵਾਦ।
ਦੇਖ ਲੈ
ਹੈਂ, ਆ ਬਿਮਾਰੀ ਪਈ ਹੋਈ ਆੜੂ ਨੂੰ ਹਾਲੇ ਤਾਂ ਇਹਨਾਂ ਦੇ ਨੂੰ।
ਮੀਂਹ ਆ ਗਿਆ।
ਆੜੂ ਨੂੰ। ਹਾਂ, ਨਹੀਂ, ਇਹ ਆੜੂ ਦੀ ਕਟਿੰਗ ਹੋਣ ਵਾਲੀ ਆ ਕਮਲ।
ਆ ਪੱਤੇ ਜੇ ਨਾ, ਆਹ ਦੇਖੋ। ਅੱਛਾ, ਹੁੰਦੀ ਹੈ ਇਹਦੀ ਵੀ ਕਟਿੰਗ ਹੁੰਦੀ ਹੈ ਇਹਦੀ?
ਹਾਂਜੀ, ਹਾਂ ਹਾਂ ਹਾਂ, ਜਿੰਨੀ ਆਪਾਂ ਕਟਿੰਗ ਕਰਾਂਗੇ, ਹਾਂ, ਜਿੰਨਾ ਆਪਾਂ ਕਟਿੰਗ ਕਰਾਂਗੇ ਉਨਾ ਹੀ ਫਲ ਗਾਹਾਂ ਨੂੰ ਮੋਟਾ ਆਊਗਾ।
ਆ ਫੜ ਲੈ ਕੇ ਕਰ ਦੇਣਗੇ ਹੁਣ। ਅੱਛਾ,
ਨਹੀਂ ਬਰੀਕ ਆਈ ਜਾਣਾ ਜਿੰਨਾ ਵੱਡਾ ਹੋਣਾ ਇਹਨੇ, ਤੇ ਉਨਾ ਹੀ ਆੜੂ ਇਹਦਾ ਫਲ ਹੋਊਗਾ, ਮੋਟਾ ਹੋਊਗਾ। ਦੇਖੋ ਆਹ ਦੇ ਲੈ ਲੱਗੀਆਂ ਹੋਈਆਂ ਤੋਰੀਆਂ, ਲੈ ਦੇਖ ਲੈ।
ਹਾਂ, ਤੋਰੀ ਕਿੰਨੀ ਵਧੀਆ ਲੱਗੀ ਹੈ ਦੇਖ ਲਓ।
ਤੋੜ ਕੇ ਖਾ ਨਹੀਂ ਹੁੰਦੇ ਆੜੂ,
ਆ ਦੋ ਤਿੰਨ
ਹਾਂ,
ਬਾਹਲੇ ਟਾਈਮ ਹੋ ਗਏ
ਲੱਗੀਆਂ ਹੋਈਆਂ ਇੱਥੇ ਇਕੱਠੀਆਂ ਹੀ।
ਆਹ ਦੇਖ ਲੈ, ਲੈ।
ਦਿਲਬਾਗ ਨੂੰ ਕਹਿੰਦੇ ਨੂੰ।
ਇੱਕ ਆਹ ਸੀ ਇੱਧਰ ਤੀਜੀ।
ਹਾਂ, ਲੈ
ਲੈ ਫੜੀ, ਲੈ ਰਾਣੀ।
ਆ ਫੜੋ ਆੜੂ ਫੜੋ।
ਸੋਹਣੀਆਂ ਕਿੰਨੀਆਂ ਲੱਗਦੀਆਂ ਨੇ ਭੈਣੇ ਬਹੁਤ।
ਹਾਂ।
ਮੈਂ ਤਾਂ ਕਹਿੰਦੀ ਪੱਕੇ ਰਹਿੰਦੇ ਵੀ ਨਹੀਂ।